ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਟੀਮ ਆਈ ਆ ਸ਼ਹਿਰ ਆਦਮਪੁਰ। ਭਾਜੀ ਹੁਣੀ ਐਡਮਿਟ ਸੀਗੇ ਪੂਰਨ ਹੌਸਪੀਟਲ। ਜਰਨੈਲ ਸਿੰਘ ਇਹਨਾਂ ਦਾ ਨਾਮ ਆ ਤੇ ਇਹਨਾਂ ਦੇ ਸਾਰੇ ਸਰੀਰ ਦੇ ਉੱਤੇ ਐਲਰਜੀ ਹੋ ਗਈ ਸੀ। ਉਹਨਾਂ ਇਹਨਾਂ ਦੇ ਸਾਰੇ ਸਰੀਰ ਤੇ ਜ਼ਖਮ ਹੋ ਗਏ ਤਾਂ ਇੱਥੋਂ ਇਹਨਾਂ ਦਾ ਇਲਾਜ ਚੱਲਦਾ ਆ। ਟਰਸਟ ਵੱਲੋਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ ਤੇ ਅਸੀਂ ਭੈਣ ਜੀ ਹੁਣਾਂ ਨੂੰ 25,000 ਦੀ ਸੇਵਾ ਆਈ ਸੀ, ਉਹ ਦਿੰਨੇ ਆ ਜੀ। ਤੇ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਭੈਣ ਜੀ ਹੁਣਾਂ ਕੋਲੋਂ ਵੀ ਧੰਨਵਾਦ ਕਰਾਉਂਦੇ ਆ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ, ਬਾਂਹ ਫੜਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਭੈਣਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੀ ਮਦਦ ਕੀਤੀ ਔਖੇ ਟਾਈਮ। ਮਹਾਰਾਜ ਤੁਹਾਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ। ਅਸੀਂ ਇਸੇ ਤਰ੍ਹਾਂ ਲੋੜਵੰਦਾਂ ਦੀ ਸੇਵਾ ਕਰਦੇ ਰਹੋ। ਪਰਮਾਤਮਾ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ।
ਅਸੀਂ ਫੇਰ ਤੋਂ ਉਹਨਾਂ ਵੀਰਾਂ ਭੈਣਾਂ ਦਾ ਧੰਨਵਾਦ ਕਰਦੇ ਆ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਇਟਲੀ ਤੋਂ ਚਲਾਏ ਸੱਚੇ ਮਨੋਂ Shri Guru Nanak Dev ji charitable trust ਨਾਲ ਜੁੜ ਕੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਇਟਲੀ ਦੇ ਇਸ ਅਕਾਊਂਟ ਵਿੱਚ ਮਾਇਆ ਦਾ ਯੋਗਦਾਨ ਦੇ ਸਕਦੇ ਹੋ ਅਤੇ ਸੇਵਾ ਦਾ ਸਾਰਾ ਵੇਰਵਾ ਤੇ ਹਿਸਾਬ WhatsApp group ਵਿੱਚ ਦਿੱਤਾ ਜਾਂਦਾ ਹੈ ਤੇ ਤੁਸੀਂ ਉੱਥੇ ਵੀ ਟਰਸਟ ਨਾਲ ਜੁੜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।